ਮੰਮੀ ਜੀ ਲਾ ਰਹੇ ਨੇ ਮਿੱਟੀ। ਅਦਰਕ ਦਾ ਸੀਗਾ ਪਰ ਲਸਣ ਨਹੀਂ ਸੀਗਾ। ਤੇ ਮੰਮੀ ਦੀਆਂ ਬਾਲੀਆਂ ਦਿਖੀ ਤੇ ਕੁੰਡੀ ਸੋਟੇ ਨਾਲ। ਤੇ ਹੁਣ ਇਹਨੂੰ ਚਾਹ ਕੀ ਪਾ ਰਹੇ ਅੰਮਾ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ ਤੇ ਸਾਡੇ YouTube channel ਤੇ। ਮੈਂ ਥੋੜਾ ਜਿਹਾ ਫ੍ਰੀ ਸੀਗਾ ਤੇ ਮੇਰਾ ਸੀਗਾ ਸਾਗ ਖਾਣ ਦਾ ਮਨ। ਉੱਦਾਂ ਵੀ ਕਮੈਂਟ ਆਉਂਦੇ ਰਹਿੰਦੇ ਨੇ ਜਿਹੜਾ ਆਪਾਂ ਸ਼ਾਰਟ ਅਪਲੋਡ ਕਰਦੇ ਆ। ਮੰਮਾ ਲੈਣ ਲੱਗੇ ਨੇ ਸਾਗ। ਕੀ ਰੇਟ ਆ ਅੰਮਾ?
ਵੀਹ ਰੁਪਏ ਕਿੱਲੋ।
ਵੀਹ ਰੁਪਏ ਆ ਕਿ ਤੀਹ ਰੁਪਏ?
ਵੀਹ ਰੁਪਏ।
ਅੱਛਾ, ਮੈਂ ਕਿਤੇ ਤੀਹ ਰੁਪਏ ਆ।
ਇਦਾਂ ਹੀ ਬੰਨੀਆਂ ਉਹਨਾਂ ਨੇ ਬਣਾਈ ਸਿਰਫ ਕੋਈ ਸਹੀ ਢੰਗ ਨਹੀਂ। ਪਾਲਕ ਕਿੰਨੀ ਲੈਣੀ?
ਦੋ ਪਾਲਕ ਦੇ ਜੀ। ਇਹ ਮੇਥਾ ਦੇ ਦਿਓ।
ਇੱਕ ਮੇਥਾ ਹੋਰ ਸੱਤ ਸੌ।
ਹੂੰ।
ਆਹ ਬੈਠੇ ਨੇ, ਸਾਗ ਸਮਾਰਨਗੇ, ਨਾਲ ਹੈਲਪ ਕਰਾਈਏ। ਬਾਕੀ ਇਹਨੂੰ ਸਮਾਰ ਸਮੂਰ ਕੇ, ਧੋ ਧੂ ਕੇ ਫਿਰ ਬਾਕੀ ਦੀ ਬਾਕੀ ਜਿਹੜੀ ਰੈਸਪੀ ਹੋਊਗੀ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਪਾਂ ਸਾਗ ਬਣਾਵਾਂਗੇ ਚੁੱਲ੍ਹੇ ਤੇ, ਤੇ ਚੁੱਲ੍ਹੇ ਦਾ ਸਾਗ ਹੀ ਬਹੁਤ ਵਧੀਆ ਬਣਦਾ ਤੇ ਸਵਾਦ ਲੱਗਦਾ ਵੀ ਖਾਣ ਦੇ ਵਿੱਚ। ਆਪਾਂ ਜਦੋਂ ਵੀ ਬਣਾਉਂਦੇ ਆ ਸਾਗ ਚੁੱਲ੍ਹੇ ਤੇ ਹੀ ਬਣਾਉਂਦੇ ਆ, ਚੁੱਲ੍ਹੇ ਤੇ ਹੀ ਬਣਾਵਾਂਗੇ। ਤੇ ਕਰਦੇ ਆ ਲੱਕੜਾਂ ਲੁੱਕੜਾਂ ਸੈੱਟ ਤੇ ਪਹਿਲਾਂ ਸਾਗ ਸਮਾਰ ਲਈਏ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਲੋ ਵੀ ਮਿੱਤਰੋ, ਫਾਈਨਲੀ ਆਪਾਂ ਸਾਗ ਕਰਤਾ ਵਾ ਸਮਾ ਸਮਾਰਤਾ। ਕੀ ਕਹਿੰਦੇ ਨੇ, ਕੀ ਕਹਿੰਦੇ ਨੇ ਸਾਗ ਨੂੰ?
ਸਾਗ ਸਵਾਰਤਾ।
ਹਾਂ, ਮੰਮੀ ਨੇ ਸਾਗ ਸਮਾਰਤਾ, ਲੱਗੇ ਹੋਏ ਨੇ ਗਟਰ ਗਟਰ ਕਰਨ। ਕਰੋ ਚੈੱਕ। ਤੇ ਹੁਣ ਮੈਨੂੰ ਸਾਹ ਚੜਿਆ ਦੇਖ ਕੇ ਤੁਸੀਂ ਲਾ ਲਓ ਹਿਸਾਬ ਕੀ ਅਸੀਂ ਸਾਗ ਸਾਫ਼ ਕਰਕੇ ਹਟੇ ਆ। ਚੁੱਲ੍ਹਾ ਕਰਤਾ ਵਾ ਆਪਾਂ ਰੈਡੀ। ਹੁਣ ਲੱਕੜਾਂ ਲੁੱਕੜਾਂ ਕਰਕੇ ਸਾਰੀਆਂ ਫਿਰ ਚੁੱਲ੍ਹਾ ਬਾਲਾਂਗੇ। ਤੇ ਫਿਰ ਹੁਣ ਹਜੇ ਫਿਲਹਾਲ ਪਹਿਲਾਂ ਸਾਗ ਨੂੰ ਧੋ ਲਈਏ ਚੰਗੀ ਤਰ੍ਹਾਂ। ਚੁੱਲ੍ਹਾ ਧਰ ਲਿਆ ਵਾ ਤੇ ਮੰਮੀ ਜੀ ਲਾ ਰਹੇ ਨੇ ਮਿੱਟੀ ਭਾਂਡੇ ਨੂੰ, ਕੁੱਕਰ ਨੂੰ। ਇਹ ਕਿਉਂ ਲਾ ਰਹੇ ਬਈ ਮਿੱਟੀ ਤੁਸੀਂ ਮੰਮੀ?
ਇਹ ਕੁੱਕਰ ਨੂੰ ਮਿੱਟੀ ਤਾਂ ਲਾ ਰਹੇ ਆ ਵੀ ਇਹ ਕਾਲਾ ਨਾ ਹੋਵੇ ਤੇ ਭਾਂਡੇ ਕਾਲੇ ਹੋ ਜਾਂਦੇ ਆ।
ਅੱਛਾ, ਏਦਾਂ ਭਾਂਡੇ ਕਾਲੇ ਹੋ ਜਾਂਦੇ ਹੈ। ਤੇ ਚੁੱਲ੍ਹਾ ਆਪਾਂ ਬਾਲਤਾ ਆ, ਕੁੱਕਰ ਚੜਾਤਾ ਆ, ਮਿੱਟੀ ਉੱਪਰ ਲਾਤੀ ਆ ਤੇ ਵਿੱਚ ਪਾਤਾ ਵਾ ਆਪਾਂ ਪਾਣੀ। ਸਭ ਤੋਂ ਪਹਿਲਾਂ ਪਾਣਾ ਵਾ ਪਾਣੀ। ਚੁੱਲ੍ਹੇ ਦਾ ਸਾਗ ਆ ਨਾ ਜਿਹੜਾ ਸਾਗ, ਮੈਂ ਕਿਹਾ ਓਕੇ ਰਿਪੋਰਟ ਬਣਦਾ ਪੂਰਾ। ਸਾਗ ਧੋਤਾ, ਹੁਣ ਸਭ ਤੋਂ ਪਹਿਲਾਂ ਆਪਾਂ ਇਹ 'ਚ ਪਾਵਾਂਗੇ ਚੁਆ ਕੇ ਸਾਗ। ਥੋੜਾ ਥੋੜਾ ਕਰਕੇ ਆਪਾਂ ਵਿੱਚ ਕੁੱਕਰ ਦੇ ਪਾਈ ਜਾਣਾ ਵਾ। ਇੱਕ ਤਾਂ ਆਪਾਂ ਖਾਲੀ ਕਰਤਾ, ਦੂਜਾ ਖਾਲੀ ਕਰਨ ਲੱਗੇ ਹੋਏ ਆ। ਤੇ ਅੱਗ ਥੋੜੀ ਆਪਣੀ ਬਲ ਰਹੀ ਆ ਮੱਠੀ ਮੱਠੀ, ਇਹ ਹੌਲੀ ਹੌਲੀ ਹੋ ਜੂਗੀ ਤੇਜ਼ ਜਿੱਦਾਂ ਹੀ ਚੁੱਲ੍ਹਾ ਮਗੂਗਾ। ਤੇ ਬਾਕੀ ਦਾ ਜਿਹੜਾ ਸਾਗ ਆ ਉਹ ਜਿਵੇਂ ਆਹ ਹਜੇ ਉੱਪਰ ਆਏ ਵਿੱਚ ਬਹਿ ਜੂਗਾ ਜਿੱਦਾਂ ਹੈ ਨਾ, ਉਸ ਤੋਂ ਬਾਅਦ ਫਿਰ ਆਪਾਂ ਇਹ ਬਾਅਦ ਚ ਸਾਗ ਇਹਨੂੰ ਪਾਵਾਂਗੇ, ਨਹੀਂ ਤਾਂ। ਤੇ ਹੁਣ ਇਹਦੇ ਵਿੱਚ ਆ ਕੀ ਪਾ ਰਹੇ ਹੋ ਅੰਮਾ?
ਨਮਕ, ਲੂਣ ਪਾ ਰਹੀ ਹਾਂ, ਲੂਣ।
ਹੈ? ਅੱਛਾ, ਲੂਣ ਪਾ ਰਹੇ ਹੋ ਇਹਦੇ ਚ। ਮੈਂ ਕਿਹਾ ਪਤਾ ਨਹੀਂ।
ਲੂਣ ਪਾ ਰਹੀ ਹਾਂ, ਮਿਰਚਾਂ, ਅਦਰਕ ਤੇ ਲਸਣ ਮੈਂ ਬਾਅਦ ਚ ਕੁੰਡੇ ਚ ਕੁੱਟ ਕੇ ਪਾਉਂਗੀ।
ਅੱਛਾ, ਮੈਂ ਕਿਹਾ ਸਾਨੂੰ ਪਤਾ ਨੀ ਲੱਗਾ ਕੀ ਮਿੱਠਾ ਸੋਡਾ ਪਾ ਲੈਣ, ਹੋਰ ਅਸੀਂ ਟੱਟੀਆਂ ਕਰਦੇ ਫਿਰੀਏ ਬਾਅਦ ਚ। ਲੋ ਵੀ ਜਿਹੜੀ ਆ ਮਿਰਚਾਂ ਮੁਰਚਾਂ ਆ ਆਪਾਂ ਗ੍ਰੈਂਡ ਗਰੂੰਡ ਜੀ ਨਹੀਂ ਕਰਦੇ ਹੈਗੇ, ਜਿਹੜੇ ਮਿਕਸੀ ਵਿੱਚ ਲਾ ਕੇ ਗ੍ਰੈਂਡ ਹੋ ਜਾਂਦਾ ਛੇਤੀ ਹੁੰਦਾ, ਉਹ ਨਹੀਂ ਕਰਾਂਗੇ, ਆਪਾਂ ਕੁੰਡੀ ਦੇ ਵਿੱਚ ਕੁੱਟਾਂਗੇ। ਅਦਰਕ ਦਾ ਸੀਗਾ ਪਰ ਲਸਣ ਨਹੀਂ ਸੀਗਾ, ਤੇ ਮੰਮੀ ਕਹਿੰਦੇ ਲਸਣ ਲੈ ਕੇ ਆ, ਤੇ ਮੰਮੀ ਤੇ ਮੈਂ ਲੈਣ ਚੱਲਿਆ ਲਸਣ, ਤੇ ਕੁੱਟ ਕੇ ਕੁੰਡੀ 'ਚ ਚੰਗੀ ਤਰ੍ਹਾਂ ਪਾਵਾਂਗੇ। ਬਾਈ
ਲਸਣ ਕਿਵੇਂ ਆ ਲਸਣ?
ਅੱਸੀ ਰੁਪਏ ਪਾਈਆ
ਇਹ ਅਦਰਕ
ਅਦਰਕ ਲਸਣ। ਲੋ ਵੀ ਮਿੱਤਰੋ, ਨਾਲੇ ਲਿਆਏ ਆ ਆਪਾਂ ਬ੍ਰੈਡ ਤੇ ਨਾਲੇ ਆ ਅਦਰਕ ਲਸਣ ਲਿਆਏ ਆ। ਮੈਂ ਕਿਹਾ ਇੰਨਾ ਚਿਰ ਮੰਮੀ ਕਹਿੰਦੇ ਵੀ ਸਾਗ ਬਣੂਗਾ ਤੇ ਆਪਾਂ ਨਾਲੇ ਪੀ ਲਈਏ ਥੋੜੀ ਥੋੜੀ ਚਾਹ ਅਦਰਕ ਵਾਲੀ ਤੇ ਨਾਲੇ ਆਪਾਂ ਖਾਵਾਂਗੇ ਬ੍ਰੈਡ। ਅਦਰਕ ਉਦਰਕ ਤਾਂ ਆ ਪਿਆ, ਮਿਰਚਾਂ ਨੇ ਤੇ ਆ ਬ੍ਰੈਡ ਬਣ ਚੁੱਕੇ ਨੇ, ਬਣ ਰਹੀ ਆ ਹੁਣ ਚਾਹ। ਲੋ ਵੀ ਮੰਮੀ ਕੁੱਟਣ ਲੱਗੇ ਨੇ ਮਸਾਲਾ, ਮੈਂ ਗਿਆ ਥੱਕ। ਮਸਾਲਾ ਮੈਨੂੰ ਕੁਝ ਮਸਾਲੇ ਦੀ ਥਾਂ ਤੇ ਮੰਮੀ ਦੀਆਂ ਬਾਲੀਆਂ ਦਿਖੀ ਜਾ ਰਹੀਆਂ ਨੇ। ਕਿੰਨੀਆਂ ਨੇ? ਇੱਕ, ਦੋ, ਤਿੰਨ, ਚਾਰ। ਇਹ ਚਾਰ ਨੇ ਮੰਮੀ,
ਚਾਰ ਨੇ, ਇੱਕ ਹੋਰ ਲੈਣੀ ਆ।
ਇੱਕ ਹੋਰ ਲੈਣੀ ਆ।
ਹਾਂ, ਪੰਜ ਕਰਨੀਆਂ ਨੇ।
ਕੁੱਟ ਲਿਆ ਵਾ ਆਪਾਂ ਕੁੰਡੀ ਦੇ ਵਿੱਚ, ਕੁੰਡੀ ਸੋਟੇ ਨਾਲ, ਤੇ ਹੁਣ ਇਹਨੂੰ ਪਾਵਾਂਗੇ ਕੋਲੀ ਦੇ ਵਿੱਚ, ਫਿਰ ਉੱਪਰ ਜਾ ਕੇ ਪਾਵਾਂਗੇ ਇਹਨੂੰ ਕੁੱਕਰ ਦੇ ਵਿੱਚ। ਤੇ ਮੰਮੀ ਨੂੰ ਲੱਭ ਨਹੀਂ ਰਿਹਾ ਮੱਕੀ ਦਾ ਆਟਾ। ਕੀ ਲੱਭ ਰਿਹਾ ਮੰਮੀ? ਮੱਕੀ ਦਾ ਆਟਾ ਕਿ ਬੇਸਣ ਪਾਉਂਗੇ?
ਮੱਕੀ ਦਾ ਆਟਾ, ਮੱਕੀ ਦਾ ਆਟਾ।
ਬੇਸਣ ਨਹੀਂ ਪੈ ਸਕਦਾ।
ਨਾ।
ਲੋ ਵੀ ਮਿੱਤਰੋ, ਅਸੀਂ ਲੱਗੇ ਸੀਗੇ ਬਾਰਾਂ ਵਜੇ। ਕਿੰਨੇ ਵਜੇ ਲੱਗੇ ਸੀ ਮੰਮੀ?
ਬਾਰਾਂ ਵਜੇ ਲੱਗੇ ਸੀ।
ਪੂਰੇ ਬਾਰਾਂ ਵਜੇ ਅਸੀਂ ਲੱਗੇ ਸੀ ਤੇ ਟਾਈਮ ਹੋ ਗਿਆ ਮਿੱਤਰੋ ਦੋ ਵੱਜ ਗਏ ਨੇ। ਦੋ ਘੰਟੇ ਸਾਨੂੰ ਲੱਗ ਗਏ ਨੇ ਤੇ ਹੋਰ ਕਿੰਨਾ ਕੁ ਟਾਈਮ ਲੱਗਣਾ ਮੈਂ ਇਹਨੂੰ?
ਦੋ ਘੰਟੇ ਹੋਰ ਲੱਗਣੇ।
ਇਹਨੂੰ ਦੋ ਘੰਟੇ ਹੋਰ ਲੱਗਣੇ ਨੇ।
ਸਾਗ ਤਾਂ ਹੀ ਵਧੀਆ ਬਣਦਾ।
ਹਾਂ, ਲਓ ਵੀ ਚਾਹ ਬਣ ਕੇ ਰੈਡੀ ਹੋ ਗਈ। ਹੁਣ ਖਾਈਏ ਬ੍ਰੈਡ, ਨਾਲੇ ਪੀਏ ਚਾਹ। ਮੰਮੀ ਪੀ ਰਹੇ ਨੇ ਚਾਹ। ਬਾਕੀ ਸਾਗ ਦਾ ਪ੍ਰੋਸੈਸ ਤੁਹਾਨੂੰ ਫੇਰ ਦਿਖਾਣੇ ਆ ਆਪਾਂ, ਚਾਹ ਚੂ ਪੀ ਕੇ ਥੋੜੇ ਕਾਇਮ ਹੋ। ਲੋ ਵੀ ਮਿੱਤਰੋ, ਸਾਗ ਆਪਣਾ ਬਣ ਕੇ ਹੋ ਗਿਆ ਫਿਰ ਰੈਡੀ। ਇਹਨੂੰ ਘੋਟਣੇ ਨਾਲ ਘੋਟ ਦਾਂਗੇ। ਕਰੋ ਚੈੱਕ, ਮੰਮੀ ਜੀ ਘੁਮਾਣਗੇ ਇਹਨੂੰ ਸਾਗ ਨੂੰ। ਲੋ ਵੀ ਮਿੱਤਰੋ, ਸਾਗ ਬਣ ਕੇ ਰੈਡੀ ਹੋ ਚੁੱਕਿਆ ਵਾ ਤੇ ਮੰਮੀ ਨੇ ਤਾਰ ਲਿਆ ਵਾ ਚੁੱਲ੍ਹੇ ਤੋਂ, ਰੱਖ ਲਿਆ ਸਾਈਡ ਤੇ। ਤੇ ਇਹਦੇ ਵਾਸਤੇ ਹੁਣ ਪਾਣੀ ਕਰ ਰਹੇ ਆ ਆਪਾਂ ਗਰਮ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ, ਕੀ ਕਹਿੰਦੇ ਨੇ ਉਹਨੂੰ ਮੰਮੀ?
ਆਲਣ, ਮੱਕੀ ਦਾ ਆਟਾ।
ਚੈੱਕ ਕਰੋ ਤੁਸੀਂ, ਓਕੇ ਰਿਪੋਰਟ ਹੀ ਲੱਗ ਰਿਹਾ ਵੈਸੇ ਤਾਂ ਸਾਗ ਸਾਡਾ। ਇਹਦੇ ਵਿੱਚ ਪਾ ਕੇ ਆਪਾਂ ਮੱਕੀ ਦਾ ਆਟਾ ਇਹਨੂੰ ਚੰਗੀ ਤਰ੍ਹਾਂ ਦੇਣਾ ਵਾ ਘੁਮਾ। ਇਹਦਾ ਜਿਵੇਂ ਵਾਸ਼ਿੰਗ ਮਸ਼ੀਨ ਨਹੀਂ ਚੱਲਦੀ ਹੁੰਦੀ ਉਹ ਤਾਂ। ਇੱਕ ਸਾਈਡ ਆਪਣਾ ਪਾਣੀ ਗਰਮ ਹੋ ਰਿਹਾ ਵਾ। ਇਹ ਪਾਣੀ ਕਾਹਤੋਂ ਗਰਮ ਹੋ ਰਿਹਾ ਅੰਮਾ?
ਇਹ ਚ ਪਾਵਾਂਗੇ।
ਇਹਦੇ ਵਿੱਚ ਪਾਣਾ ਵਾ?
ਹੂੰ।
ਅੱਛਾ, ਗਰਮ ਪਾਣੀ ਆ ਜਿਹੜਾ। ਗਰਮ ਪਾਣੀ ਇੱਕ ਸਾਈਡ ਤੇ ਕਰਕੇ ਰੱਖਿਆ ਵਾ ਸੀ, ਹੋ ਰਿਹਾ ਵਾ ਚੁੱਲ੍ਹੇ ਤੇ, ਉਹ ਵੀ ਉਹ ਕਰਕੇ ਗਰਮ ਇਹਦੇ ਵਿੱਚ ਪਾ ਕੇ ਫੇਰ ਉਹਨੂੰ ਫੇਰ ਚੜਾਉਣਾ ਚੁੱਲ੍ਹੇ ਤੇ, ਫੇਰ ਚੁੱਲ੍ਹੇ ਤੇ ਚੜਾਵਾਂਗੇ ਉਹਨੂੰ।
ਹਾਂ, ਫੇਰ ਚੜਾਵਾਂਗੇ। ਉਹ ਕਹਿ ਦਿੰਦੇ ਆ ਵੀ ਆਲਣ ਪਕਾਉਣਾ ਹੁੰਦਾ ਇਹ ਫਿਰ।
ਅੱਛਾ, ਇਹ ਪਕਾਉਣਾ ਹੁੰਦਾ। ਅੱਛਾ, ਇਹ ਆਟਾ ਤਾਂ ਕੱਚਾ ਹੀ ਹੁੰਦਾ ਨਾ ਇਹਨੂੰ।
ਆਟਾ ਪੱਕ ਜਾਂਦਾ ਫਿਰ ਇਹ ਫਿਰ ਇਹ ਖਰਾਬ ਨਹੀਂ ਕਰਦਾ ਖਾਧਾ ਵਾ ਸਾਗ।
ਹਾਂ, ਠੀਕ ਹੈ, ਠੀਕ ਹੈ।
ਮੈਂ ਕਹਿ ਦਿੰਦੇ ਆ ਨਾ ਸਾਗ ਖਾ ਕੇ ਢਿੱਡ ਖਰਾਬ ਹੋ ਗਿਆ, ਤੇ ਉਹ ਆਲਣ ਨਹੀਂ ਪਕਾਉਂਦੇ, ਤਾਂ ਕਰਕੇ ਖਰਾਬ ਹੋ ਜਾਂਦਾ ਢਿੱਡ।
ਹਾਂ, ਠੀਕ ਹੈ,
ਫਿਰ ਆਪਾਂ ਇਹਨੂੰ ਪਕਾਵਾਂਗੇ ਆਲਣ ਪਾ ਕੇ।
ਓਕੇ। ਬਾਲਣ ਪਾ ਕੇ ਫਿਰ ਇਹਦੇ ਸੀਟੀਆਂ ਜੀ ਲਵਾਉਣੀਆਂ ਇਹਦੀ ਆਲਣ ਪਾ?
ਨਾ, ਸੀਟੀਆਂ ਨਹੀਂ, ਏਦਾਂ ਬਸ ਦਸ ਕੁ ਮਿੰਟ।
ਅੱਛਾ, ਇਦਾਂ ਹੀ ਵੀ ਇਹਦੇ ਵਿੱਚ ਆਲਣ ਪਾ ਕੇ ਬਸ ਉਦਾਂ ਹੀ ਦਸ ਮਿੰਟ ਆਪਾਂ ਇਹਨੂੰ ਆਂਚ ਜੀ, ਮਤਲਬ ਸੇਕਾ ਜਿਹਾ ਲਵਾ ਦੇਣਾ ਵੀ ਤਾਂ ਕਿ ਕੱਚਾ ਨਾ ਰਵੇ ਉਹ, ਵੀ ਢਿੱਡ ਨਹੀਂ ਖਰਾਬ ਹੁੰਦਾ ਹੈਗਾ ਉਹਦੇ ਨਾਲ।
ਹੂੰ।
ਉਸ ਤੋਂ ਬਾਅਦ ਬਸ ਤੜਕਾ ਹੀ ਲਾਣਾ ਹੁੰਦਾ ਵੀ ਇਹਦਾ ਸਿੱਧਾ।
ਤੜਕਾ ਲਾਣਾ ਬਸ ਹੁਣ ਸਿੱਧਾ।
ਬਸ ਫੇਰ ਸਿੱਧਾ ਲੱਗਣਾ ਵਾ ਤੜਕਾ।
ਤੇ ਉਹ ਵੀ ਜੇ ਕਹਿੰਦੇ ਹੋ ਤਾਂ ਤੁਹਾਨੂੰ ਦਿਖਾ ਦਾਂਗੇ ਤੜਕਾ ਵੀ ਲਾਣਾ। ਵੈਸੇ ਤਾਂ ਲਾਣਾ ਆਂਦਾ ਹੀ ਹੋਣਾ ਵਾ ਭੈਣਾਂ। ਲੋ ਵੀ ਮਿੱਤਰੋ, ਸਾਗ ਬਣ ਕੇ ਹੋ ਚੁੱਕਿਆ ਰੈਡੀ। ਅੱਜ ਤਾਂ ਇੱਕ ਅੱਧੀ ਵਾਰ ਰੋਟੀ ਵੱਧ ਹੀ ਖਾਵਾਂਗੇ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ। ਤੇ ਇਦਾਂ ਦੀ ਹੋਰ ਇੰਟਰਸਟਿਡ ਵੀਡੀਓਜ਼ ਤੇ ਰੈਸਪੀਜ਼ ਦੇਖਣ ਲਈ ਮੇਰਾ ਚੈਨਲ ਕਰ ਲਓ ਸਬਸਕ੍ਰਾਈਬ, Gabbi Dosanjh। ਮਿਲਦੇ ਆ ਫੇਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ।